ਉਹ ਕਾਫੀ ਸਮੇਂ ਤੋਂ ਇਕ ਹੀ ਉਹ ਪ੍ਰਾਣ ਪ੍ਰੇਤ ਵਿੱਚ ਬਹੁ ਟਿਕੇ ਨੇ ਪਰ ਇਹ ਪਿੰਡ ਵਾਸੀਆਂ ਤੋਂ ਛੇ ਸਿਕਰੋਂ ਪਰ ਦਾ ਨਾਮ ਨੂੰ ਬਾੜੀਵਾਂ ਦਾ ਨੂੰ ਤੇ ਹੋਰ ਮੋੜ ਪਾਰ ਮੰਦਿਆਂ ਵੱਲੋਂ ਜੀ ਆਇਆਂ ਕਹਿਣਾ ਸਾਰੀ ਨਾਰੋ ਕਰਿਆ ਨਾ ਹੈ ਆਪ ਸਾਨੂੰ ਭਾਣੇ ਆਣੀ ਤੜੀ ਹੈ ਤੇ ਉਸ ਤੋਂ ਮੜਨਾ ਆਪਾਂ ਸਭ ਨੂੰ ਦੱਸਣਾ ਕਿਉਂ ਨੇ ਹਾਂ ਬਹੁਤਿਆਂ ਨੂੰ ਪਤਾ ਵੀ ਹੈ ਤੇ ਆਪਣੀ ਸਰਕਾਰ ਨੇ 2 ਸਾਲ ਦੇ ਅੱਠ ਦੇ ਵਿੱਚ ਇੰਨੇ ਕੰਮ ਕਰ ਦਿੱਤੇ ਨੇ ਜਿੰਨੇ ਕਿ ਦੁਹਰੀਆਂ ਖਟਾਵਾਂ ਨੇ ਬਹੁਤ ਇੰਤਰਮਾਰ ਮਨ ਲੋ ਸਰਕਾਰਾਂ ਨਾਲ ਪ੍ਰਾਈਮਰ ਮੈਂਬਰ ਇਹਨੇ ਕੰਮ ਨਹੀਂ ਕੀਤੇ ਜਿੰਨੇ ਸਾਥੀ ਇਹ ਸਰਕਾਰ ਦੇ ਵਿੱਚ ਰਹਿੰਦੇ ਹੋયા ਦੀਪ ਸਿੰਘ ਦੀ ਟਾਲੀ ਨਾਲ ਕਵਰਨ ਮੰਤਰੀ ਜੀ ਨੇ ਖਾਸ ਕਰਕੇ ਪੰਜਾਬ ਵਾਸਤੇ ਵੀ ਕੀਤੇ ਨੇ ਤੇ ਅਜ ਨਾਲੇ ਦੇ ਵਿੱਚ ਤੇ ਜੋ ਵਕਾਫੀਆਂ ਨੇ ਉਹ ਨੇੜਿਆਂ ਜਾਂ ਦਿੱਤੀਆਂ ਨੇ ਤੁਹਾਨੂੰ ਸਭ ਨੂੰ ਪਤਾ ਹੈ ਕਿ ਜਿਹੜੇ ਸਾਡੇ ਕਿਸਾਨ ਵੀਰ ਦਰਿਆਵਾਂ ਪਾਰ ਜਾਂਦੇ ਸੀ ਉਹਨਾਂ ਨੂੰ ਬੜੀ ਮੁਸ਼ਕਲ ਹੁੰਦੀ ਸੀ ਇਹਨਾਂ ਦੇ ਆਪਣੇ ਥੋੜੇ ਹਿੱਸੇ ਦੇ ਵਿੱਚ 3-4 ਟੋਣ ਤੇ ਜਿਹੜੇ ਜਿਹੜੇ ਨੇ ਉਹ ਕਿਸਾਨਾਂ ਵਾਸਤੇ ਮਹੱਇਆ ਕਰਾਏ ਨੇ ਜਿਨ੍ਹਾਂ ਦੇ ਨਾਲ ਕੇ ਕਿਸਾਨਾਂ ਨੂੰ ਆਪਣੀ ਥਾਂ ਜਿੱਥੇ ਵਾਸ ਤੇ ਵਟਨ ਕੱਟਣਾ ਹੁੰਦਾ ਹੈ ਜਿਹੜਾ ਆ ਆਸਾਨੀ ਹੋ ਗਈ ਹੈ ਤੇ ਆ ਦੇ ਲਾਈਫ ਦੀ ਤਰ੍ਹਾਂ ਚਾ ਤੁਹਾਡੇ ਸਿਟੀ ਉੱਤੇ ਮੈਂ ਤਾਂ ਅੱਤ ਕਰ ਗਿਆ ਸਟ੍ਰਕਚਰਲ ਦਾ ਸਿਟੀ ਦੀ ਦਾ ਦਿਨਾਂ ਲਈ ਮੇਰੇ ਤੋਂ ਬਰਾਲਾ ਕਿਤਾ ਤੇ ਕਾਲੇ ਰੂਮ ਹੋਣਾ ਮੌਕਾ ਦਿੱਤਾ ਮੀਟਿੰਗ ਨਹੀਂ ਕਰਾਂਗੇ ਪ੍ਰਤੀਨਿਧੀਾਂ ਨਾਲ ਮਾਤਿਆਦੀਆਂ ਬੜਾ ਉੱਤੇ ਲੱਗ ਜਾਂਦੀ ਪਿੰਡਾਂ ਦੇ ਜਾਂਦੇ ਆ ਮਾਨ ਨਹੀਂ ਮਨਜ਼ੂਰ ਹੁੰਦਾ ਕਿ ਲੋਕ ਪਿਆਰ ਕਰਦੇ ਨੇ ਉਹ ਪਿਆਰ ਤੁਮਾਨੂੰ ਦਿੰਦੇ ਜਿਹੜੇ ਸਰਕਾਰ ਨੇ ਕੰਮ ਕੀਤੇ ਅਸੀਂ ਹਰ ਕੇਂਦਰ ਵਿੱਚ ਜਾ ਕੇ ਮੀਟਿੰਗ ਕਰਦੇ ਆ ਤੇ ਸਾਡਾ ਮੁੱਖ ਟੀਚਾ ਇਹ ਹੈ ਕਿ ਅਸੀਂ ਇੱਕ ਦੇ ਦਸੀ ਕਿ ਦੋ ਸਾਡੇ ਨਾਲ ਜਿਹੜਾ ਸਰਕਾਰ ਨੇ ਮੌਕਾ ਮੰਗਿਆ ਉਹਦਾ ਕੀਤਾ ਕੀ ਆਉਣ ਵਾਲੇ ਕੱਲ੍ਹਾਂ 'ਚ ਕੀ ਕਰਾਂਗੇ ਤੇ ਹੁੰਦੇ ਤੋਂ ਰਿਲੈਕਸ ਨਹੀਂ ਤੁਹਾਡੀ ਜ਼ਿੰਮੇਵਾਰੀ ਕੀ ਬਣਦੀ ਹੈ ਵੋਟਰ ਹੋਣ ਦੇ ਨਾਤੇ ਤੁਹਾਡੀ ਜ਼ਿੰਮੇਵਾਰੀ ਕੀ ਬਣਦੀ ਹੈ ਸਰਕਾਰ ਦੇ ਤਿੰਨ ਵੱਡੇ ਮੁੱਦੇ ਸੀ ਜਿਨ੍ਹਾਂ ਤੇ ਮੁੱਦਿਆਂ ਤੇ ਆਮ ਆਦਮੀ ਪਾਰਟੀ ਨੇ ਇਲੈਕਸ਼ਨ ਲੜੀ ਹੈ ਕਿ ਕਿੰਦੇ ਸੀ ਕਿ ਸਿੱਖਿਆ ਦਵਾਂਗੇ ਤੇ ਦਵਾਂਗੇ ਸਹੂਲਤਾਂ ਦਵਾਂਗੇ ਤੇ ਸਰਕਾਰ ਦੀ ਨੀਅਤ ਇਹ ਹੈ ਕਿ ਪਹਿਲੇ 2 ਸਾਲਾਂ ਤੇ ਸਰਕਾਰ ਨੇ ਬਿਜਲੀ ਦਾ ਬਿੱਲ ਜ਼ੀਰੋ ਕੀਤਾ ਤੇ ਤੋਂ ਇਹ ਨੇ ਬਿਜਲੀ ਦੇ ਸਾਰੇ ਅਨੁਮਾਨ ਨੇ ਉਹ ਇਹ ਤੇ ਤੋਂ ਇਹ ਮਾਫ ਜਿਹੜੇ ਨੇ ਬਿਨਾਂ ਕਿਸੇ ਵਿਸਤਰੇ ਤੋਂ ਨੇ ਹਰ ਕਾਰਨ ਨੂੰ ਮਾਫ ਦੇ इन नेता का मांगे सीधे पिता के पिक एंड चूज करके वोटा दी राजनीति करके जिसके राजनीति को राष्ट्रपति ने सरकार ने बिना मित्र तो पिता की देर नहीं की होती जा जाती ऐसी दीदी का जीरो करके सारे तो, तो है फेर होता माननीय नहीं क्योंकि यहां आम आदमी पार्टी की सरकार सीनियर से सी सरकार की सरकार का वादा सरकार ने पूरा किया जैसे क्या दी गलत कहिए थे पहले दो अलग-अलग सरकार ने जड़े ने 15000 ਜਨਰਲ ਪਤੇ ਦਿੱਤੇ ਉਹਦੇ ਲੈ ਕੇ ਨਾਲੇ ਹਲਕੇ ਦੇ ਸਭੀ ਗੱਲ ਕਰੇ ਤੇ 2 ਸਾਲਾਂ ਦੇ ਵਿੱਚ ਸਰਦਾਰ ਕੁਜੀਤ ਸਿੰਘ ਧੰਨਾਰਵਾਲ ਜੀ ਨੇ ਹਲਕੇ ਦੇ ਵਿੱਚ 3 ਤੋਂ ਕਰੋੜ ਦਾ ਕੰਮ ਕੀਤਾ। 3 ਤੋਂ ਕਰੋੜ ਦਾ ਕੰਮ ਕਰਨ ਦੀ ਗੱਲ ਹੋਈਏ ਤੁਸੀਂ ਇਹ ਬੇਨਤੀ ਹੈ ਅਸੀਂ ਇਹ ਜਿਹੜਾ ਰਿਪੋਰਟ ਜਰਨਲ ਸਰਦਾਰ ਸਾਹਿਬ ਨੇ ਪੇਸ਼ ਕੀਤਾ ਸਾਰਿਆਂ ਨੂੰ ਬੇਨਤੀ ਵੀ ਕਰਦੇ ਆ ਅਪੀਲ ਵੀ ਕਰਦੇ ਆ ਕਿ ਤੁਸੀਂ ਇਹਨੂੰ ਰਾਖਲੀ ਦੇਣਾ ਤੁਸੀਂ ਇਹਨੂੰ ਪੜਨਾ ਆ ਸਰ ਬਕਮਾਲ ਬੋਲ ਸੱਜਣ ਮੈਡਮੀ ਐਡਵੋਕੇਟ ਸਾਹਿਬ ਨੂੰ ਪਹਿਲਾਂ ਸੇਵਾ ਤੋਂ ਗਿਆ ਗਏ ਮੈਨੂੰ ਬਾਕੀ ਤਾਂ ਸਾਰੇ ਬੁਲਾਇਆ ਨੇ ਉਹ ਗੱਲਾਂ ਕਰ ਲਈਆਂ ਸਾਰਿਆਂ ਨੇ ਸਤਾਮਨ ਦੱਸ ਕੇ ਜਿਹੜੀ ਇਹ ਸਵਾਰਾਂ ਦੇ ਸੁਣਨ ਨੂੰ ਮੈਨੂੰ ਜੀ ਮੈਂ ਤੇ ਸ਼ੇਰ ਸਿੰਘ ਸਿਆਸੀ ਦੌਰ ਦੇ ਇੱਕ ਜੀਮ ਸਾਥੀ ਹਾਂ ਸ਼ੇਰ ਸਿੰਘ ਜਿਹੜਾ ਪਿਛਲੇ ਦਿਨ ਟੇਬਲ ਕਲਜੀ ਦੇ ਮੇਰੇ ਨਾਲ ਲਾਗ ਰਿਹਾ ਸੀ ਸ਼ੇਰ ਸਿੰਘ ਚਾਹਨੇ ਕਰੀ ਲੋਗੇ ਦੇ ਸੁਪੀਆ ਇਹ ਵੀ ਯਾਦ ਕਰਦੇ ਆ ਪਾਲਵਨ ਸਾਹਿਬ ਆਇਆ ਤੀਜਾ ਕੋਲ ਪਾਲਵਨ ਸਾਹਿਬ ਦਾ ਬੱਜੇ ਜਾ ਰਿਹਾ ਸੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਤਿਆਰ ਹੋਇਆ ਬਾਕੀ ਛੜਕਾਂ ਜਿਹੜੀਆਂ ਉਹ ਤੁਸੀਂ ਵੇਖੀਆਂ ਛੜਕਾਂ ਦੇ ਜਾਲ ਵਿੱਚ ਆਤੇ ਆ ਪਿੰਡਾਂ ਦੇ ਵਿੱਚ ਵੇਖ ਲਓ ਦੋਨੀਆਂ ਆਟਾ ਜੀਵ ਕੋਈ ਵੀ ਘਰੋਬਾਰ ਬਿੱਲੀ ਦੇ ਬਿੱਲ ਵੇਚ 95% ਬਿੱਲੀ ਦੇ ਜਿਹੜੇ ਵੇਚਿਆ ਫ੍ਰੀ ਸਾਨੂੰ ਆਉਣਦੇ ਆ ਨਹੀਂ ਨੇ ਅਸੀਂ ਆਏ ਸੀ ਸਾਡੇ ਗਰੀਬ ਭਰਾ ਕਿਸੇ ਦਾ 1000 ਕਿਸੇ ਦਾ 2000 ਸਾਰੇ ਵਿਚਾਰੇ ਕਲਪਦੇ ਹੋਏ ਤੋਰ ਸਾਡੇ ਲੋ ਬੇਤੀਆ ਤਗੜੇ ਹੋਗੇ ਆਪਾਂ ਚੋਣ ਸ਼ਾਮ ਛੱਡਦੇ ਮੋਰੋਂ ਲਉਣੀਆ ਤੇ ਵੱੰਦ ਦਵਾਤ ਆਪਣੇ ਸੱਜਣਾ ਮਿੱਤਰਾਂ ਨੂੰ ਜਿੱਥੇ-ਜਿੱਥੇ ਵੀ ਆਪਣੇ ਕੋਈ ਰਿਸ਼ਤੇਦਾਰੀਆਂ ਭੈਣ ਭਰਾ ਸੰਭੂ ਕਹਿਣਾ ਵੀ ਆਪਾਂ ਬੋਟਾ ਤਗੜੇ ਦੇ ਪਾਈਏ ਜਿਹੜੀ ਸਰਕਾਰ ਨੇ 70 ਸਾਲ ਸਾਨੂੰ ਕਦੀ ਕਾਲੀਆਂ ਲੁੱਟਿਆ ਕਦੀ ਤਾਲ ਰਸਤੇ ਲੁੱਟਿਆ ਉਹਨਾਂ ਨੂੰ ਖੜਾ ਛੁਟਾ ਢਿਜਾਂਗੇ ਸੋ ਮੇਰੀ ਇਹੋ ਬੇਤੀਆ ਤਗੜੇ ਹੋਣੇ ਬੋਟਾ ਜੀਗਾ ਤੁਸੀਂ ਕਹੋ ਜੋ ਕੰਮ ਹੈ ਕਾਰੋਬਾਰ ਜਿੱਦਾ ਚੱਲਣ ਰਿਹਾ ਜਿਵੇਂ ਆਪਣੇ ਟੱਕਰੀ ਚੱਲਣ ਰਿਹਾ ਕੰਮ ਤੁਸੀਂ ਵੇਖੋ ਕੋਈ ਕਾਂਗਰਸੀ ਕਾਲੀ ਜਾਂ ਕਿਸੇ ਨੇ ਵਿਤਕਰਾ ਹੋਵੇ ਤੇ ਕੋਈ ਉੱਠ ਕੇ ਕਹਿ ਸਕਦਾ ਵੀ ਤੁਸੀਂ ਗਲਤ ਕਰ ਰਹੇ ਹੋ ਸਾਰਿਆਂ ਨੂੰ ਇੱਕ ਵੱਡੋ ਟੈਲ ਲਾਉਂਦੇ ਟੈਲ ਲਾਗਦੇ ਨੇ ਟੋਟਲ ਪਿੰਡਾਂ ਦੇ ਵਿੱਚ ਆਪਾਂ ਟੋਟੀਆਂ ਨੂੰ ਆਉਣੀਆਂ ਬਰਬਾਦ ਕੰਮ ਕਰਨੇ ਆ ਜਿਹੜਾ ਲੋ ਕੰਮ ਨਹੀਂ ਹੁੰਦਾ ਉਹ ਆਪਣੇ ਭੈਣਾ ਭਰਾ ਨੂੰ ਦੱਸ ਕੇ ਦੱਸੋ ਆਪਾਂ ਕਰਵਾਉਂਦਾ ਤੁਹਾਡੇ ਨਾਲ ਵੇੜੇ ਤਿਆਰ ਆ ਇਹਨਾਂ ਵੀ ਤਾਂ ਮੈਨੂੰ ਕੀਤਾ ਗੱਲ ਸਾਹਿਬ ਜੀ ਕੱਢਿਆ ਕਹਿੰਦਾ ਸੁਰਜਾ ਘਟਾ ਜਰਜਨ ਸੁਰਨਿਆ ਧਾਰਿਆ ਸਾਥ ਉਹਨਾਂ ਤੋਂ ਛੋਟੇ ਅਨਜਾਲ ਸਿੰਘ ਜਿਨ੍ਹਾਂ ਨਾਲ ਹਮੇ ਬਹੁਤ ਵਧੀਆ ਧਰੂਪ ਪਰਿਵਾਰਤ ਕਰਵਾਉਂਦੇ ਜੇ ਅਸੀਂ ਮੋਰਤੂ ਹੀ ਕੰਮ ਅੱਜ ਅਸੀਂ ਇੱਥੇ ਪਿੰਡ ਅਵਾਨ ਵਿੱਚ ਆਈ ਸੀ ਇਲੈਕਸ਼ਨ ਦੀ ਮੀਟਿੰਗ ਕਰਨ ਵੈਸੇ ਤੇ ਤਹਿਸੀਲ ਨੁਕੜ ਮੀਟਿੰਗ ਕਰ ਰਹੇ ਹਾਂ ਪਰ ਲੋਕ ਸਾਨੂੰ ਪਿਆਰ ਕਰਦੇ ਕੰਮਾਂ ਨੂੰ ਪਿਆਰ ਕਰਦੇ ਤੇ ਇਹ ਸਮਝ ਲਓ ਕਿ ਇੱਥੇ ਛੋਟੀ ਜੀ ਰੈਲੀ ਸੀ ਤੁਸੀਂ ਵੇਖਿਆ ਹੀ ਹੋਏਗਾ ਕਵਰੇਜ ਕਰਕੇ ਕਿ ਸਾਨੂੰ ਬਹੁਤ ਤੇ ਮਾਨ ਸਤਕਾਰ ਪਿੰਡ ਤੋਂ ਮਿਲਿਆ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਸਰਦਾਰ ਸ਼ੇਰ ਸਿੰਘ ਜੀ ਦਾ ਤੇ ਕੈਪਟਨ ਕਸ਼ਮੀਰ ਸਿੰਘ ਜੀ ਦਾ ਜਿਨ੍ਹਾਂ ਦੇ ਉਪਰਾਲੇ ਨਾਲ ਛੋਟੀ ਜੀ ਇਹ ਰੈਲੀ ਨੂੰ ਸੰਬੋਧਨ ਕਰਨ ਦਾ ਸਾਨੂੰ ਮੌਕਾ ਮਿਲਿਆ ਵਿਰੋਧੀ ਪਾਰਟੀਆਂ ਵਾਸਤੇ ਤੇ ਇੱਕ ਹੀ ਸੁਨੇਹਾ ਹੈ ਜਿਹੜਾ ਉਹ 4 ਜੂਨ ਨੂੰ ਮਿਲੇਗਾ ਕਿ ਜਿਹੜੀ ਰਾਜਨੀਤੀ ਦੇ ਵਿੱਚ ਜਿਹੜੀ ਬਦਲਾਅ ਦੀ ਸ਼ੁਰੂਆਤ 2022 ਚ ਹੋਈ ਸੀ ਰਾਜਨੀਤੀ ਅੱਜ ਤੋਂ ਬਾਅਦ ਜਿਹੜੀ ਹੈ ਕੰਮਾਂ ਦੀ ਹੋਏਗੀ ਵਿਕਾਸ ਦੀ ਹੋਏਗੀ ਤੇ 4 ਜੂਨ ਨੂੰ ਅਸੀਂ ਨਹੀਂ ਦੱਸਾਂਗੇ 4 ਜੂਨ ਨੂੰ ਜਿਹੜੇ ਸਾਡੇ ਹਲਕੇ ਦੇ ਵੋਟਰ ਨੇ ਜਿਹੜੇ ਬਹੁਤ ਹੀ ਸੂਝਵਾਨ ਤੇ ਜਾਗਰੂਕ ਨੇ ਜਿਹੜੇ ਹੁਣ ਪਿਛੜੇ ਨਹੀਂ ਰਹੇ ਇਹ ਦੱਸਣਗੇ 4 ਜੂਨ ਨੂੰ ਕਿ ਇਹਨਾਂ ਦੇ ਲੀਡਰ ਕਿਵੇਂ ਦੇ ਹੋਣੇ ਚਾਹੀਦੇ ਨੇ ਇਹਨਾਂ ਦੇ ਲੀਡਰ ਕੰਮ ਵਾਲੇ ਹੋਣੇ ਚਾਹੀਦੇ ਨੇ ਇਹਨਾਂ ਦੇ ਲੀਡਰ ਜਿਹੜੇ ਨੇ ਉਹ ਵਿਕਾਸ ਕਰਨ ਵਾਲੇ ਹੋਣੇ ਚਾਹੀਦੇ ਨੇ ਤੇ ਇਹਨਾਂ ਦੇ ਲੀਡਰ ਜਿਹੜੇ ਨੇ ਉਹ ਸਰਦਾਰ ਕੁਲਦੀਪ ਸਿੰਘ ਢਾਲੀਵਾਲ ਵਰਗੇ ਹੋਣੇ ਚਾਹੀਦੇ ਨੇ